ਸਾਡੇ ਨਾਲ ਮੈਂਬਰ ਪਾਰਲੀਮੈਂਟ Dr Dharamvir Gandhi ਜੁੜ ਗਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਸਵਾਗਤ ਹੈ ਜੀ D5 channel Punjabi ਤੇ।
ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ ਜੀ।
ਡਾਕਟਰ ਸਾਹਿਬ, ਬਜਟ ਕੁੱਲ ਮਿਲਾ ਕੇ ਪੇਸ਼ ਹੋ ਚੁੱਕਿਆ ਹੈ, ਜਿਹਦੇ ਵਿੱਚ ਕੁਝ ਸਲੈਬਸ ਵੀ ਜਿਹੜੀਆਂ ਚੇਂਜ ਕਰ ਦਿੱਤੀਆਂ ਗਈਆਂ ਨੇ। ਪੰਜਾਬ ਨੂੰ ਖਾਸ ਰਾਹਤ ਕਹਿੰਦੇ ਮਿਲਦੀ ਨਜ਼ਰ ਨਹੀਂ ਆ ਰਹੀ। ਜਿਸ ਤਰ੍ਹਾਂ ਆਂਧਰਾ ਪ੍ਰਦੇਸ਼ ਤੇ ਦੂਜੇ ਪਾਸੇ ਬਿਹਾਰ ਨੂੰ ਕਾਫੀ ਰਾਹਤ ਪੈਕੇਜ ਮਿਲ ਗਏ ਨੇ, ਉਹਨਾਂ ਦੇ ਜਿਹੜੇ ਸੜਕਾਂ ਸੁੜਕਾਂ ਬਣ ਜਾਣਗੀਆਂ, ਪਰ ਪੰਜਾਬ ਨੂੰ ਖਾਸ ਨਹੀਂ ਮਿਲਿਆ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਪੰਜਾਬ ਦਾ ਜ਼ਿਕਰ ਤੱਕ ਨਹੀਂ ਹੈਗਾ ਬਜਟ ਵਿੱਚ।
ਜੀ।
ਪੰਜਾਬ ਨੂੰ ਪੂਰੀ ਤਰ੍ਹਾਂ ਇਗਨੋਰ ਕੀਤਾ ਗਿਆ। ਐਂ ਲੱਗਦਾ ਪੰਜਾਬ ਭਾਜਪਾ ਦੇ ਏਜੰਡੇ ਤੇ ਹੀ ਨਹੀਂ ਹੈਗਾ ਹੈ, ਕਿਉਂਕਿ ਭਾਜਪਾ ਨੂੰ ਸੀਟਾਂ ਨਹੀਂ ਮਿਲਦੀਆਂ, ਭਾਜਪਾ ਇਸ ਪੰਜਾਬ ਨਾਲ ਬਿਲਕੁਲ ਵਿਤਕਰਾ ਹੋਇਆ ਹੈਗਾ ਹੈ। ਜਿਹੜੇ ਇਹਦੇ ਸਹਿਯੋਗੀ ਪਾਰਟੀਆਂ ਦੇ ਰਾਜ ਹੈਗੇ ਆ, ਚਾਹੇ ਆਂਧਰਾ ਪ੍ਰਦੇਸ਼ ਹੈ, ਚਾਹੇ ਉਹ ਬਿਹਾਰ ਨੇ, ਉਹਨਾਂ ਨੂੰ ਖੁੱਲੇ ਗੱਫੇ ਦਿੱਤੇ ਗਏ ਹੈਗੇ ਆ।
ਜੀ।
ਬਾਕੀ ਰਾਜਾਂ ਨੂੰ ਵੀ ਬਹੁਤ ਕੁਝ ਦਿੱਤਾ ਗਿਆ, ਪਰ ਪੰਜਾਬ ਦੇਖੋ ਤੁਸੀਂ ਲੈਂਡ ਲੌਕ ਸਟੇਟ ਹੈਗਾ। ਸਾਡੀ ਖੇਤੀਬਾੜੀ ਸੰਕਟ 'ਚ ਹੈ, ਅਸੀਂ ਕਰਜ਼ਾਈ ਹੈਗੇ ਆ, ਸਾਡਾ ਮਤਲਬ ਪਾਕਿਸਤਾਨ ਨਾਲ ਵਪਾਰ ਨਹੀਂ ਹੈਗਾ ਹੈ, ਸਾਡੀ ਮਤਲਬ ਨਸ਼ਿਆਂ ਦੀ ਸਮੱਸਿਆ ਕਿੰਨੀ ਵੱਡੀ ਹੈਗੀ ਹੈ, ਸਾਡਾ ਜਿਹੜਾ ਨੌਜਵਾਨ ਤਬਕਾ ਸਾਰਾ ਪ੍ਰਵਾਸ ਕਰਦਾ ਪਿਆ ਹੈਗਾ ਹੈ, ਸਾਡੇ 'ਚ ਜਿਹੜੀ ਬੇਰੁਜ਼ਗਾਰੀ ਦਾ ਬਹੁਤ ਬੁਰਾ ਆਲਮ ਹੈਗਾ।
ਜੀ।
ਇੰਡਸਟਰੀ ਪੰਜਾਬ ਤੋਂ ਬਾਹਰ ਜਾ ਰਹੀ ਹੈਗੀ ਹੈ, ਉੱਤਰਾਖੰਡ ਨੂੰ ਗਈ ਹੈ, ਹਿਮਾਚਲ ਨੂੰ ਗਈ ਸਾਰੀ ਇੰਡਸਟਰੀ, ਤੇ ਉਹ ਸਾਰੇ ਕਸਦੇ ਸਨਮੁਖ ਵੀ ਜਿਹਦਾ ਬੜਾ ਸੰਕਟ ਹੈ ਪੰਜਾਬ ਦੇ ਕਰਜ਼ੇ ਦਾ, ਬੇਰੁਜ਼ਗਾਰੀ ਦਾ, ਇੰਡਸਟਰੀ ਤਬਾਹੀ ਦਾ, ਖੇਤੀਬਾੜੀ ਦੇ ਘਾਟੇ ਜਾਣ ਦਾ, ਉਹ ਸਾਰਿਆਂ ਨੂੰ ਧਿਆਨ 'ਚ ਰੱਖਦੇ ਹੋਏ ਭਾਜਪਾ ਨੇ ਕੋਈ ਵੀ ਕਦਮ ਪੰਜਾਬ ਵੱਲ, ਕੋਈ ਵੀ ਹੱਥ ਨਹੀਂ ਪੰਜਾਬ ਵੱਲ ਵਧਾਇਆ ਹੈਗਾ ਮਦਦ ਦਾ।
ਜੀ।
ਇਹ ਬੜੀ ਦੁੱਖ ਵਾਲੀ ਗੱਲ ਹੈ। ਅਸੀਂ ਪਾਰਲੀਮੈਂਟ ਦੇ ਬਾਹਰ ਨਾਰੇ ਵੀ ਲਾਏ ਆ, ਆਪਣਾ ਪ੍ਰੋਟੈਸਟ ਵੀ ਜ਼ਾਹਰ ਕੀਤਾ ਹੈਗਾ ਕਿ ਪੰਜਾਬ ਨੂੰ ਇੱਕ ਸਰਹੱਦੀ ਸੂਬਾ ਹੈਗਾ ਔਰ ਪੰਜਾਬ ਉਹ ਸੂਬਾ ਹੈ ਜਿਹਨੇ ਇਸ ਦੇਸ਼ ਨੂੰ ਉਦੋਂ ਅਨਾਜ ਦਿੱਤਾ ਜਦੋਂ ਦੇਸ਼ ਠੂਠਾ ਫੜ ਕੇ ਬਾਹਰਲੇ ਮੁਲਕਾਂ 'ਚ ਅਨਾਜ ਮੰਗਦਾ ਫਿਰਦਾ ਸੀਗਾ।
ਜੀ।
PL 480 ਦੀ ਸ਼ਰਮਨਾਕ ਸ਼ਰਤਾਂ ਮੰਨ ਕੇ ਇਹ ਦੇਸ਼ ਮੋਟੇ ਅਨਾਜਾਂ ਦੀ ਪੈਦਾਵਾਰ 'ਚ ਤੇ ਅਕਾਲ ਪੈਂਦੇ ਸੀਗੇ, ਉਦੋਂ ਪੰਜਾਬ ਨੇ ਹਰਾ ਇਨਕਲਾਬ ਕੀਤਾ।
ਜੀ।
ਆਪਣੀ ਮਿੱਟੀ, ਆਪਣੀ ਹਵਾ, ਆਪਣਾ ਵਾਯੂ, ਆਪਣੀ ਹਵਾ, ਆਪਣੀ ਮਿੱਟੀ, ਆਪਣਾ ਪਾਣੀ ਸਭ ਤਬਾਹ ਕਰ ਲਿਆ, ਕੈਂਸਰ ਵਰਗੀਆਂ ਬਿਮਾਰੀਆਂ ਸਹੇੜ ਲਈਆਂ ਹਰੇ ਇਨਕਲਾਬ ਦੇ ਨਾਲ।
ਜੀ।
ਤੇ ਹੁਣ ਅੱਜ ਪੰਜਾਬ ਨੂੰ ਮਦਦ ਦੀ ਲੋੜ ਹੈ ਤਾਂ ਕੇਂਦਰ ਨੇ ਬਿਲਕੁਲ ਪੰਜਾਬ ਵੱਲ ਜਿਹੜਾ ਮਦਦ ਦਾ ਹੱਥ ਨਹੀਂ ਵਧਾਇਆ ਹੈਗਾ, ਜਿਹੜਾ ਕਿ ਪੰਜਾਬ ਨਾਲ ਇੱਕ ਧੱਕਾ ਹੈਗਾ।
ਜੀ ਡਾਕਟਰ ਸਾਹਿਬ, ਤੁਹਾਨੂੰ ਨਹੀਂ ਲੱਗਦਾ ਕਿ ਇਸ ਮੁੱਦੇ ਦੇ ਉੱਤੇ ਜਿਸ ਤਰ੍ਹਾਂ ਹੁਣ ਵਿਚਾਰ ਚਰਚਾ ਵੀ ਹੋਵੇਗੀ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ, ਤਾਂ ਇਸ ਮੁੱਦੇ ਨੂੰ ਜਿੰਨੇ ਵੀ 13 ਦੇ 13, ਚਲੋ ਇੱਕ ਅੰਮ੍ਰਿਤਪਾਲ ਸਿੰਘ ਨੂੰ ਛੱਡ ਕੇ 12 ਜਿਹੜੇ ਐਮਪੀਜ਼ ਨੇ, ਉਹ ਇਸ ਮੁੱਦੇ ਨੂੰ ਪੂਰਾ ਨਿੱਠ ਕੇ ਇਕੱਠੇ ਹੋ ਕੇ ਉਭਾਰਨ?
ਅਸੀਂ ਅੱਜ ਹੀ ਕੋਸ਼ਿਸ਼ ਕਰ ਰਹੇ ਹਾਂ ਜੀ ਕਿ ਸਾਰੇ ਐਮਪੀਆਂ ਦੀ ਸਾਂਝੀ ਮੀਟਿੰਗ ਸੱਦੀ ਜਾਵੇ ਤੇ ਸਰਕਾਰ ਨੂੰ ਇਸ ਬਾਰੇ ਮਿਲਿਆ ਜਾਵੇ ਕਿ ਪੰਜਾਬ ਨੂੰ ਉਹ ਜਿਹੜੀ ਬਜਟ ਰਿਵਿਊ ਹੈਗਾ ਉਹਦੇ ਵਿੱਚੋਂ ਪੰਜਾਬ ਨੂੰ ਇੱਕ ਮਤਲਬ ਇਹਨੂੰ ਇਹ ਮਦਦ ਕਰਨ ਸਾਡੀ ਔਰ ਪੰਜਾਬ ਨੂੰ ਵੀ ਇੱਕ ਸਪੈਸ਼ਲ ਪੈਕੇਜ ਦੇਣ ਜੀ।
ਜੀ, ਮਿਹਰਬਾਨੀ ਡਾਕਟਰ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਜੀ।
Thank you ਜੀ, thank you, thank.
ਸੋ Dr Dharamvir Gandhi ਹੋਰਾਂ ਦਾ, ਜੋ ਪਟਿਆਲਾ ਤੋਂ ਮੈਂਬਰ ਪਾਰਲੀਮੈਂਟ ਨੇ, ਕਾਂਗਰਸ ਦਾ ਹਿੱਸਾ ਨੇ, ਉਹ ਰਲ ਮਿਲ ਕੇ ਕਹਿੰਦੇ ਹੁਣ ਅਸੀਂ ਇਸ ਮੁੱਦੇ ਨੂੰ ਉਭਾਰਾਂਗੇ। ਪ੍ਰਦਰਸ਼ਨ ਕਰ ਚੁੱਕੀ ਹੈ ਕਾਂਗਰਸ। ਆਮ ਆਦਮੀ ਪਾਰਟੀ ਵਾਲੇ ਕਿਸ ਤਰ੍ਹਾਂ ਦੇ ਨਾਲ ਪ੍ਰਦਰਸ਼ਨ ਕਰਦੇ ਨੇ, ਕਿਸ ਤਰ੍ਹਾਂ ਕਰਦੇ ਨੇ, ਉਹ ਵੱਖਰੀ ਗੱਲ ਹੈ, ਪਰ ਕਾਂਗਰਸ ਨੇ ਜ਼ਰੂਰ ਆਪਣਾ ਉੱਥੇ ਪੱਖ ਰੱਖ ਦਿੱਤਾ ਹੈ। ਕਹਿੰਦੇ ਅਸੀਂ ਰਲ ਮਿਲ ਕੇ ਹੀ ਇਸ ਮੁੱਦੇ ਨੂੰ ਉਭਾਰਾਂਗੇ ਹੁਣ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।